ਬੇਨਤੀ ਕਰਾਂ, ਭਾਵੇਂ ਕਿੰਨੀ ਨੀਵੀਂ ਪਾਈ ਜਾਓ, ਨੁਕਸਾਨ ਤੋਂ ਸਾਰਾ ਹੀ ਕਰਾ ਲਿਆ, ਫਿਰ ਕੋਈ ਫਾਇਦਾ ਨਹੀਂ ਹੋਇਆ। ਇੱਕ ਮੁਰਗੇ ਨੂੰ ਉਹਦੇ ਮਾਲਕ ਨੇ ਆਖਿਆ ਵੀ ਜੇ ਸਵੇਰੇ ਤੂੰ ਬਾਂਗ ਦਿੱਤੀ ਨਾ, ਤੇ ਤੈਨੂੰ ਮੈਂ ਵੱਢ ਦੇਣਾ। ਮੁਰਗੇ ਨੇ ਬਾਂਗ ਨਾ ਦਿੱਤੀ। ਉਹਨੇ ਆਖਿਆ, ਚਲੋ ਬਾਂਗ ਤੇ ਨਹੀਂ ਦੇਣੀ। ਉਹਨੇ ਆਪਣੀ ਧੌਣ ਅਕੜਾਈ, ਬਾਂਗ ਨਹੀਂ ਦਿੱਤੀ। ਮੁਰਗੇ ਦੇ ਮਾਲਕ ਨੇ ਅਗਲੇ ਦਿਨ ਆਖਿਆ, "ਓ ਜੇ ਤੂੰ ਧੌਣ ਅਕੜਾਈ ਨਾ, ਬਾਂਗ ਤੇ ਨਹੀਂ ਦਿੱਤੀ, ਤੇ ਵੱਢ ਮੈਂ ਤਾਂ ਵੀ ਦੇਣਾ।" ਉਹਨੇ ਅਗਲੇ ਦਿਨ ਬਾਂਗ ਵੀ ਨਾ ਦਿੱਤੀ, ਧੌਣ ਵੀ ਨਾ ਅਕੜਾਈ। ਉਹਨੇ ਆਪਣੇ ਖੰਭ ਫੜਫੜਾਏ। ਤੇ ਚੌਥੇ ਦਿਨ ਮਾਲਕ ਪਤਾ ਕੀ ਕਹਿੰਦਾ? ਕਹਿੰਦਾ ਵੀ ਜੇ ਕੱਲ੍ਹ ਨੂੰ ਤੂੰ ਆਂਡਾ ਨਾ ਦਿੱਤਾ ਤੇ ਤੈਨੂੰ ਮੈਂ ਵੱਢ ਦੇਣਾ, ਮਾਰ ਦੇਣਾ। ਮੁਰਗਾ ਰੋ ਪਿਆ। ਮਾਲਕ ਕਹਿੰਦਾ ਵੀ ਹੁਣ ਡਰ ਗਿਆ ਮੌਤ ਤੋਂ? ਉਹ ਕਹਿੰਦਾ ਡਰ ਨਹੀਂ ਗਿਆ, ਰੋਂਦਾ ਇਸ ਵਾਸਤੇ ਵੀ ਅਣਖ ਗਵਾ ਕੇ ਮਰਨ ਲੱਗਾ। ਓਏ ਜੇ ਮਰ ਹੀ ਜਾਣਾ ਸੀ ਤੇ ਮੈਂ ਪਹਿਲੇ ਦਿਨ ਹੀ ਬਾਂਗ ਦਿੰਦਾ, ਆਪਣੀ ਗੈਰਤ ਤੇ ਨਾ ਛੱਡਦਾ, ਆਪਣੀ ਹੋਂਦ ਤੇ ਨਾ ਗਵਾਉਂਦਾ। ਓਏ ਪੰਜਾਬੀਓ, ਤੁਸੀਂ ਅਸ਼ੋਕ ਬਾਦਸ਼ਾਹ ਦੇ ਕੰਨੀਂ ਹੱਥ ਲਵਾ ਦਿੱਤੇ, ਤੁਸੀਂ ਨਾਦਰਾਂ ਦਾ ਮੂੰਹ ਤੋੜਿਆ, ਤੁਸੀਂ ਅਬਦਾਲੀਆਂ ਕੋਲੋਂ, ਜੇਹਲਮ ਦੇ ਕੰਢੇ ਤੋਂ 20-20 ਹਜ਼ਾਰ ਲੜਕੀਆਂ ਛੁਡਾ ਲੈਂਦੇ ਰਹੇ ਤੇ ਅੱਜ ਆਪਣੀ ਅਣਖ ਨਾ ਗਵਾ ਦਿਓ।